ਪੰਜਾਬ ਦਾ ਆਖਰੀ ਪਿੰਡ ਹੈ ਤੇ ਉਹਦੇ ਅੱਗੇ ਰਾਜਸਥਾਨ ਦਾ ਪਿੰਡ ਹੈ, ਉੱਥੇ ਬਾਗ ਹਰੇ ਭਰੇ ਤੇ ਸ਼ੇਰਗੜ੍ਹ ਦੇ ਪਿੰਡ ਦੇ ਸੁੱਕੇ ਹੋਏ ਬਾਗ।
ਜੀ।
ਤੇ ਹੋਰ ਸਭ ਤੋਂ ਦੁੱਖ ਦੀ ਗੱਲ ਕਿ ਰਾਜਸਥਾਨ ਵੱਲੋਂ ਇੱਕ ਉਹ ਟੈਂਕਰ ਭਰ ਕੇ ਆ ਰਿਹਾ ਪਾਣੀ ਦਾ, ਜਿਹਨੂੰ ਇਹ ਪੇ ਕਰਦੇ ਨੇ ਪੀਣ ਵਾਲਾ ਪਾਣੀ। ਤੇ ਥੋੜਾ ਜਿਹਾ ਪਰਿਓਂ ਸਾਡੀ ਨਹਿਰ ਹੈ ਜਿਹੜੀ ਰਾਜਸਥਾਨ ਫੀਡਰ, ਉਹ ਭਰੀ ਜਾ ਰਹੀ ਹੈ ਉਧਰ ਨੂੰ ਮੁਫਤ ਹੀ।
ਵੀ ਦੋ ਦਰਿਆ ਹੀ ਨੇ ਸਮਝ ਲਓ ਵੀ ਇੱਥੇ ਨਹਿਰ ਦਰਿਆ ਨਹਿਰਾਂ 'ਚ ਕਨਵਰਟ ਹੁੰਦੇ, ਸਭ ਤੋਂ ਵੱਡੀ ਨਹਿਰ ਹੈ, ਮੈਨੂੰ ਲੱਗਦਾ ਡੇਢ ਦਰਿਆ ਹੀ ਵਹਿ ਰਿਹਾ ਰਾਜਸਥਾਨ।
ਉਹ ਦਰਿਆ ਹੀ ਹੈ। ਹੁਣ ਤੁਸੀਂ ਸੋਚੋ ਲੈ ਵੀ ਉਹ ਨਹਿਰ ਇੱਕ ਜਾ ਰਹੀ ਹੈ ਉਧਰ ਨੂੰ ਭਰੀ ਹੋਈ ਬਿਨਾਂ ਕਿਸੇ ਮੁਆਵਜ਼ੇ ਤੋਂ, ਤੇ ਸਾਨੂੰ ਜਿਹੜੇ ਪੀਣ ਦਾ ਪਾਣੀ ਵੀ ਸਾਡੇ ਬੰਦਿਆਂ ਨੂੰ, ਪਿੰਡ ਵਾਲਿਆਂ ਨੂੰ ਹੈ ਨਹੀਂ, ਉਹਨਾਂ ਨੂੰ ਮੁੱਲ ਵੇਖ ਰਿਹਾ, ਉਹ ਵੀ ਰਾਜਸਥਾਨ ਵੱਲੋਂ ਟੈਂਕਰ ਆ ਰਿਹਾ।
ਜੀ। ਮੁੱਲ ਮਿਲ ਰਿਹਾ।
ਮਤਲਬ ਇਹ ਮੈਂ ਅੱਖੀਂ ਵੇਖਿਆ।
ਤੁਹਾਡੇ ਕਹਿਣ ਮੁਤਾਬਿਕ ਪੰਜਾਬ ਨੂੰ ਰੇਗਿਸਤਾਨ ਬਣਾਇਆ ਜਾ ਰਿਹਾ ਔਰ ਰਾਜਸਥਾਨ ਨੂੰ ਪੰਜਾਬ, ਉਹ ਹਰਿਆ ਭਰੇ ਬਾਗ ਹੋ ਗਏ ਨੇ ਉੱਥੇ।
ਉਹ ਸੱਚ ਹੋਇਆ ਖੜਾ ਪਿੰਡ। ਮੈਂ ਉਹਨਾਂ ਨੂੰ ਕਿਹਾ, ਉੱਥੋਂ ਪਿੰਡ ਵਾਲੇ ਵੀ ਆਏ, ਆਪਣੇ ਹੀ ਸੀਗੇ ਜ਼ਿਆਦਾ ਬੰਦੇ ਤਾਂ ਸਰਦਾਰ।
ਜੀ ਜੀ।
ਮੈਂ ਕਿਹਾ ਯਾਰ ਆਂਦੇ ਬਈਆ ਆਪਦੇ ਪਿੰਡ ਬਚਾਓ, ਅਸੀਂ ਤਾਂ ਠੀਕ ਹੈ। ਇਹ ਉਹਨਾਂ ਨੇ ਕਹੀ ਗੱਲ।
ਪੰਜਾਬ ਦੇ ਤਿੰਨ ਚਾਰ ਪਿੰਡਾਂ 'ਚ ਪਾਣੀ ਖਤਮ ਹੋ ਗਿਆ ਜੀ।
ਦੋ ਪਿੰਡ ਨੇ, ਇੱਕ ਫਤਿਹਗੜ੍ਹ ਸਾਹਿਬ ਹੈ, ਇੱਕ ਮਲੇਰਕੋਟਲਾ, ਥਲੜਾ ਪਾਣੀ ਖਤਮ ਜਮਾ।
ਖਤਮ ਹੈ ਜੀ। ਜੇ ਪੰਜਾਬ 'ਚ ਪਾਣੀ ਖਤਮ ਹੋ ਗਿਆ ਤਾਂ ਫਿਰ ਰਹੂ ਕਿੱਥੇ?
ਇਹ ਗੱਲ ਇਹੀ ਹੈ ਲੈ ਵੀ ਸਾਡੇ ਕੋਲੇ ਕੋਇਲਾ ਹੈ, ਸਾਡੇ ਕੋਲੇ ਤੇਲ ਹੈ ਜਾਂ ਡਾਇਮੰਡ ਹੈ, ਸਾਡੇ ਕੋਲੇ ਲੈ ਦੇ ਕੇ ਪਾਣੀ ਹੈ, ਉਹ ਵੀ ਲੁੱਟਣ ਲੱਗੇ।
ਹੂੰ ਹੂੰ ਹੂੰ
ਔਰ ਉਸ ਤੋਂ ਵੀ ਅਹਿਮ ਗੱਲ ਕੀ ਹੈ ਮੱਖੂ ਸਾਹਿਬ, ਕਿ ਜਿਹੜਾ ਬਚਿਆ ਉਹਦਾ ਕੀ ਹਾਲ ਹੈ?
ਜੀ। ਹੂੰ ਹੂੰ
ਉਹ ਕਾਲਾ ਸ਼ਾਹ ਜਿਹਦੇ 'ਚ ਬਿਮਾਰੀਆਂ ਦਾ ਘਰ, ਕੈਮੀਕਲ ਪਾਏ ਹੋਏ ਨੇ।
ਹੂੰ
ਆ ਵੇਖ ਲਓ, ਬੁੱਢੇ ਨਾਲੇ ਤੇ ਖੜਾ ਨਹੀਂ ਜਾਂਦਾ, ਜਾ ਕੇ ਖੜ ਜੋ ਜਮਾਲਪੁਰ, ਖੜਾ ਨਹੀਂ ਜਾਂਦਾ, ਸੰਘ ਨੂੰ ਚੜਦਾ।
ਬਿਲਕੁਲ ਜੀ, ਬਿਲਕੁਲ। ਨਹਿਰੀ ਵੀ ਜ਼ਹਿਰੀ ਹੋ ਗਿਆ ਪਾਣੀ, ਉਹ ਵੀ ਜ਼ਹਿਰੀ ਹੋ ਗਿਆ।
ਮੈਂ ਕਿਹਾ ਅੱਖਾਂ ਮੱਚਦੀਆਂ, ਸੰਘ ਨੂੰ ਚੜ ਜਾਂਦਾ, ਪੂਰਾ ਦਿਨ ਉਹਦਾ ਅਸਰ ਰਹਿੰਦਾ।
ਹੂੰ
ਇਹ ਜੋ ਹੋ ਰਿਹਾ ਕੀ ਅਸੀਂ ਹੋਣ ਦੇਵਾਂਗੇ? ਉਹ ਪਿੰਡਾਂ ਨੂੰ ਪੁੱਛੋ, ਵਲੀਪੁਰ ਪਿੰਡ ਵਾਲੇ ਤਾਂ ਅਸੀਂ ਉਦਣ ਭਾਏ ਸੀ ਨਾਲ, ਬਾਕੀ ਕਿਹੜੇ 15-20 ਪਿੰਡ ਨੇ, ਉਹ ਆਂਦੇ ਸਾਡੇ ਇੱਥੇ ਬਿਮਾਰੀਆਂ ਹੀ ਬਿਮਾਰੀਆਂ ਆ।
ਹੂੰ ਜੀ। ਹੂੰ ਹੂੰ
ਤੁਹਾਡੇ ਇੱਥੋਂ ਪਿੰਡ ਦਾ ਮੈਂ ਨਾਂ ਭੁੱਲ ਰਿਹਾ ਬੈਂਸ ਸਾਹਿਬ, ਉਹ ਮੋਗੇ ਕੋਲੇ ਜਿਹੜਾ ਪਿੰਡ ਹੈ ਜਿੱਥੇ ਆਂਦੇ ਅੱਧੇ ਬੰਦਿਆਂ ਨੂੰ ਕੈਂਸਰ ਹੈ, ਮਾੜੀ ਮੁਸਤਫਾ ਆ ਇੱਥੋਂ ਲੱਗ ਗਈ ਹੈ, ਅੱਧੇ ਪਿੰਡ ਨੂੰ ਕੈਂਸਰ ਹੈ।
ਮਾੜੀ ਜੀ। ਹੂੰ।
ਕੱਲਾ ਉਧਰ ਹੀ ਨਹੀਂ, ਮਲੋਟ ਵੱਲ ਆ, ਸਾਰੇ ਪਿੰਡਾਂ ਤੇ ਅਸਰ ਸ਼ੁਰੂ ਹੋ ਗਿਆ।